ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੀ ਫਰਿੱਜ 'ਚ ਸਮਾਨ ਠੋਸ-ਠੋਸ ਕੇ ਬੀਬੀਆਂ ਰੱਖ ਦਿੰਦੀਆਂ ਭਰ ਕੇ ਫਰਿੱਜ ਸਾਰਾ, ਉਹਦੇ 'ਚ ਲਸਣ ਆ, ਉਹਦੇ 'ਚ ਪਿਆਜ਼ ਆ, ਉਹਦੇ 'ਚ ਟਮਾਟਰ ਆ, ਉਹਦੇ 'ਚ ਅਚਾਰ ਆ, ਉਹਦੇ 'ਚ ਦੁੱਧ ਆ, ਉਹਦੇ 'ਚ ਦਹੀਂ ਆ, ਉਹਦੇ 'ਚ ਸਬਜ਼ੀਆਂ, ਉਹਦੇ 'ਚ ਬਰਫ਼ ਹੈ, ਇਹ ਠੀਕ ਹੈ ਜਾਂ ਗਲਤ ਹੈ?
ਅਗਰ ਤਾਂ ਸਹੀ ਟੈਂਪਰੇਚਰ ਤੇ ਰੈਫਰੀਜਰੇਟ ਹੋਇਆ ਹੋਇਆ, ਮਤਲਬ ਕਿ ਸੱਠ ਡਿਗਰੀ ਤੋਂ ਥੱਲੇ, ਫਿਰ ਤਾਂ ਉਹ ਚੀਜ਼ ਠੀਕ ਰਹਿੰਦੀ ਹੈ।
ਹੂੰ
ਆਪਾਂ ਜੇ ਇਹਨਾਂ ਦੀ ਗੱਲ ਕਰੀ ਸੀ ਵੀ ਟੋਮੈਟੋ ਪਿਊਰੀ ਆਪਾਂ ਬਣਾ ਕੇ ਰੱਖ ਲੈਂਦੇ ਹਾਂ, ਲਸਣ ਅਦਰਕ ਦਾ ਪੇਸਟ ਬਣਾ ਕੇ ਰੱਖ ਲੈਂਦੇ ਹਾਂ, ਫਿਰ ਤਾਂ ਚੀਜ਼ਾਂ ਹੈਗੀਆਂ ਨੇ ਠੀਕ ਹੈ, ਫਰੈਸ਼ ਰਾਅ ਵੈਜੀਟੇਬਲਸ ਨੇ। ਜੇ ਟੈਂਪਰੇਚਰ ਥੋੜਾ ਵੱਧ ਜਾਂਦਾ ਵੈ ਜਾਂ ਬੱਤੀ ਚਲੇਗੀ, ਟੈਂਪਰੇਚਰ ਤਾਜ਼ਾ ਹੋ ਗਿਆ, ਫਿਰ ਦੁਬਾਰਾ ਚੀਜ਼ ਠੰਡੀ ਹੋ ਗਈ, ਉਹ ਚੀਜ਼ ਖਰਾਬ ਕਰਦੀ ਹੈ, ਉਹ ਚੀਜ਼ ਤੁਹਾਡੀ ਵਾਈਬਾਦੀ ਵਧਾ ਦੇਗੀ। ਤੇ ਵਾਯੂ ਦੇ ਨਾਲ ਇੰਨੇ ਸਾਰੇ ਰੋਗ ਹੁੰਦੇ ਨੇ, ਅੱਸੀ ਤਰ੍ਹਾਂ ਦੇ ਰੋਗ ਸਰੀਰ ਨੂੰ ਲੈ ਕਰਕੇ, ਜਿਵੇਂ ਜੋੜਾਂ ਦੇ ਦਰਦ, ਸਾਈਕੋਲੋਜੀਕਲ ਇਸ਼ੂਜ਼, ਤੁਹਾਨੂੰ ਗਠੀਆ ਜਾਂ ਫਿਰ ਪੇਟ ਦੇ ਰੋਗ, ਗੈਸ, ਕਬਜ਼, ਤੇਜ਼ਾਬ, ਇਹ ਸਭ ਚੀਜ਼ਾਂ ਵਾਈਬਾਦੀ ਦੇ ਰੋਗ ਨੇ।
ਠੀਕ ਹੈ।
ਅੱਸੀ ਤਰ੍ਹਾਂ ਦੇ ਰੋਗ ਵਾਈਬਾਦੀ ਵਾਲੇ ਸਟੱਫ ਖਾਣ ਦੇ ਨਾਲ ਹੁੰਦੇ ਨੇ।
ਬੀਬੀਆਂ ਆਟਾ ਦੋ ਡੰਗ ਦਾ ਗੁੰਨ ਕੇ ਰੱਖ ਲੈਂਦੀਆਂ ਔਰ ਸਬਜ਼ੀ ਜਿਹੜੀ ਵੱਧ ਗਈ ਆ ਉਹ ਰਾਤ ਨੂੰ ਫਰਿੱਜ 'ਚ ਹੈ, ਤੜਕੇ ਉਹੀ ਗਰਮ ਕਰਕੇ ਹੀਟ ਕਰਕੇ ਉਹਨੂੰ ਦਿੱਤਾ ਜਾਂਦਾ। ਆਟੇ ਦੀ ਵਰਤੋਂ ਤੇ ਸਬਜ਼ੀ ਦੀ ਦੁਬਾਰਾ ਵਰਤੋਂ ਵਾਜਬ ਹੈ?
ਆਈਡੀਅਲੀ ਵਾਜਬ ਨਹੀਂ ਹੈ, ਬਟ ਜੇ ਤੁਸੀਂ ਆਟਾ ਦੁੱਧ 'ਚ ਗੁੰਨ ਲਓ ਤੇ ਫਿਰ ਵਾਜਿਬ ਹੈ।
ਹੂੰ
ਇਹੀ ਸਬਜ਼ੀ ਜੇ ਤੁਸੀਂ ਸਿਰਫ ਦੇਸੀ ਘਿਓ 'ਚ ਬਣਾਓ ਤੇ ਫਿਰ ਵਾਜਿਬ ਹੈ, ਕਿਉਂਕਿ ਤੁਸੀਂ ਰੀਹੀਟ ਕਰਦੇ ਹੋ ਇੱਕ ਚੀਜ਼ ਨੂੰ ਤੇ ਉਹ ਡਾਇਲਡ ਜਾਂ ਰਿਫਾਈਨਡ ਉਹ ਚੰਗਾ ਨਹੀਂ ਹੁੰਦਾ।
ਹੂੰ
ਜਿਵੇਂ ਆਪਾਂ ਸਮੋਸੇ ਨੂੰ ਇੱਕ ਵਾਰੀ ਤਲ ਲਿਆ, ਦੁਬਾਰਾ ਫਿਰ ਆਪਾਂ ਲੈਣਗੇ ਉਹਨੂੰ ਫਿਰ ਡਬਲ ਤਲਤਾ, ਉਹ ਤੁਹਾਨੂੰ ਤੇਜ਼ਾਬ ਬਣਾਉਂਦਾ, ਉਹ ਤੁਹਾਡੀ ਵਾਈਬਾਦੀ ਕਰਦਾ, ਤੁਹਾਨੂੰ ਖੱਟੇ ਡਕਾਰ ਲਿਆਉਂਦਾ। ਇਸੇ ਤਰੀਕੇ ਨਾਲ ਚੀਜ਼ ਸਮਝੋ।